ਠੀਕ ਹੈ। ਕਹਿੰਦਾ ਮੈਂ ਜੀਵਨ ਫੌਜੀ ਬੋਲਦਾ। ਠੀਕ ਹੈ।
ਹੂੰ। ਤੁਹਾਨੂੰ ਕੋਈ ਹਾਂ ਕਮੀ ਆ ਫੋਰਸ ਦੀ, ਕੋਈ ਗੱਲ ਆ ਤੇ ਮੈਂ ਆਪਣੇ ਦੋ ਗਨਮੈਨ ਦੇ ਦਿੰਦਾ। ਮੇਰੇ ਹੀ ਨਾਲੇ ਹਲਕੇ 'ਚ ਇਦਾਂ ਦਾ ਕਿਸੇ ਬੰਦੇ ਦਾ ਹੋਣਾ ਨਹੀਂ ਚਾਹੀਦਾ। ਅੱਛਾ, ਵਾਜ ਤਾਂ ਥੱਲੇ ਚੱਲੀ, ਉੱਤੇ ਜਾਣਾ, ਉੱਪਰ ਜਾਣਾ। ਹਾਂ, ਚੱਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿੱਧਰ ਇਹਦਾ ਦੇ ਦੱਸੋ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੀ ਡਾਕਟਰ? ਅੱਛਾ, ਤੁਹਾਡੇ ਤੁਸੀਂ ਆ ਜਾਓ, ਆ ਜਾਓ, ਆ ਜਾਓ ਇੱਧਰ ਆਓ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆ ਜਾਓ, ਆ ਜਾਓ, ਆ ਜਾਓ। ਕੀ ਗੱਲ ਹੋਈ ਆ?
ਸਰ, ਐਕਚੁਅਲੀ ਮਤਲਬ ਤਿੰਨ ਚਾਰ ਸਾਲ ਤੋਂ ਨਾ ਪਹਿਲਾਂ ਲਗਾਤਾਰ ਧਮਕੀਆਂ ਆ ਰਹੀਆਂ ਸੀ।
ਹਾਂ।
ਉਸ ਤੋਂ ਬਾਅਦ ਨਾ ਮਤਲਬ ਨਾ ਦੋ ਕੁ ਸਾਲ ਹੋ ਗਏ ਆ, ਉਦੋਂ ਪਹਿਲਾਂ ਉਦੋਂ ਫੇਰ ਧਮਕੀ ਆਈ। ਤਿੰਨ ਚਾਰ ਮਹੀਨੇ ਤੋਂ ਨਾ ਮੇਰੇ ਬੱਚੇ ਜਾ ਰਹੇ ਸੀ ਸਕੂਲ।
ਅੱਛਾ।
ਸਕੂਲ ਜਾ ਰਹੇ ਤੇ ਮਗਰ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਇਹਦੇ ਵਿੱਚ, ਕਿਉਂਕਿ ਮੈਂ ਉਹਦੇ ਵਿੱਚ ਵੀਡੀਓ ਬਣਦੀ ਪਈ ਆ ਤੇ ਉਹ ਮਤਲਬ ਨਾ ਉਹ ਐਕਸਲਮ ਹਾਈ ਹੋਲੀ ਆਰਟ ਸਕੂਲ ਪੜ੍ਹਦੇ ਸੀ।
ਕਿੱਥੇ ਕਿੱਥੇ ਪੜ੍ਹਦੇ ਬੱਚੇ? ਅੱਛਾ ਅੱਛਾ। ਅੱਛਾ। ਅੱਛਾ।
ਠੀਕ ਹੈ। ਉੱਥੋਂ ਬੱਚੇ ਜਦੋਂ ਆ ਰਹੇ ਸੀ ਤੇ ਮਗਰ ਗੱਡੀ ਲੱਗੀ ਆ ਲੁਹਾਰਕੇ ਲਾਗੋਂ।
ਹੂੰ।
ਮੇਰੇ ਡਰਾਈਵਰ ਦਾ ਮੈਨੂੰ ਫੋਨ ਆਇਆ ਕਿ ਇਸ ਤਰ੍ਹਾਂ ਨਾ ਦੱਸ ਇੱਕ ਗੱਡੀ ਮਗਰ ਲੱਗ ਗਈ ਆ, ਉਹ ਅੱਗੇ ਪਿੱਛੇ ਕਰ ਰਿਹਾ ਗੱਡੀ।
ਹਾਂ।
ਤੇ ਮੈਂ ਕਿਹਾ ਭਾਜੀ ਤੁਸੀਂ ਬੱਚਿਆਂ ਨੂੰ ਸੇਫ ਕਰੋ ਤੇ ਮੈਂ ਮਤਲਬ ਨਾ ਆ ਰਿਹਾ ਅੱਗੋਂ।
ਹੂੰ ਹੂੰ।
ਜਦੋਂ ਸਰ ਅਸੀਂ ਇੱਥੇ ਆਏ ਨਾ ਪੁਤਲੀ ਲਾਗੇ, ਉਦੋਂ ਮਗਰੋਂ ਉਹਨਾਂ ਨੇ ਗੋਲੀ ਮਾਰੀ। ਠੀਕ ਹੈ। ਗੋਲੀ ਮਾਰੀ ਡਿੱਗੀ ਦੇ ਵਿੱਚ, ਮੇਰੇ ਬੱਚੇ ਬਿਲਕੁਲ ਡਰ ਕੇ ਲੰਮੇ ਪੈ ਗਏ ਗੱਡੀ ਦੇ ਵਿੱਚ। ਉਸ ਤੋਂ ਬਾਅਦ ਅਸੀਂ ਮੱਦੀਪੁਰ ਤੋਂ ਪਹਿਲਾਂ ਅਗਲੇ ਬੰਨੇ ਆਣ ਕੇ ਨਾ ਭੱਠਾ ਜਿੱਥੇ ਆ, ਇੱਥੋਂ ਹੀ ਪਹੁੰਚ ਗਏ ਹਾਂ। ਠੀਕ ਹੈ। ਉਹ ਮੇਰੇ ਕੋਲ ਰਿਵਾਲਵਰ ਹੈਗਾ ਸੀ ਮੇਰਾ, ਨਾਲ ਮੈਂ ਮੁੰਡੇ ਲਏ ਤਿੰਨ ਚਾਰ, ਅਸੀਂ ਚੱਲ ਗਏ। ਅੱਗੋਂ ਅਸੀਂ ਉੱਤਰ ਕੇ ਤੇ ਵਰਨਾ ਗੱਡੀ ਦੇ ਅੱਗੇ ਹੋਏ। ਠੀਕ ਹੈ। ਉਹ ਨੂੰ ਫੇਟ ਮਾਰਨ ਲੱਗਾ, ਅਸੀਂ ਥੋੜ੍ਹੇ ਸਾਈਡ 'ਤੇ ਹੋਏ, ਅਸੀਂ ਬੱਚਿਆਂ ਨੂੰ ਮਤਲਬ ਇੱਥੇ ਉਤਾਰਿਆ, ਅਸੀਂ ਗੱਡੀ ਮਗਰ ਲਾਈ। ਔਰ ਅਸੀਂ ਦਾਦੂ ਜੋਤ ਲਾਗੇ ਜਾ ਕੇ ਨਾ ਉਹਨਾਂ ਨੇ ਬੁਲਟ ਮੋਟਰਸਾਈਕਲ 'ਤੇ ਮਾਰਿਆ, ਉਹ ਜਨਾਨੀ ਤੇ ਬੰਦਾ ਡਿੱਗ ਪਏ ਪੰਪ ਦੇ ਬਿਲਕੁਲ ਸਾਹਮਣੇ। ਪੰਪ ਵਾਲੇ ਨੇ ਉਹਨਾਂ ਨੂੰ ਚੁੱਕਿਆ। ਉਹਨਾਂ ਚਿਰ ਨੂੰ ਜਿਹੜਾ ਮੇਰਾ ਡਰਾਈਵਰ ਸੀ ਉਹ ਵੀ ਘਬਰਾ ਗਿਆ। ਉਹ ਗੱਡੀ ਜਦੋਂ ਬੁਲਟ 'ਚ ਵੱਜੀ ਜਾ ਕੇ ਉਹਨਾਂ ਨੇ ਮਾਰੀ ਜਦੋਂ ਫੇਟ, ਉਹ ਮੇਰਾ ਮੁੰਡਾ ਜਿਹੜਾ ਉਹਨੇ ਵੀ ਜਾ ਕੇ ਤੇ ਡਿਵਾਈਡਰ 'ਚ ਗੱਡੀ ਮਾਰੀ ਤੇ ਗੱਡੀ ਸਾਡੀ ਪਲਟ ਗਈ।
ਹੂੰ।
ਉਹ ਗੱਡੀ ਮੁੜ ਕੇ ਉਸ ਤੋਂ ਬਾਅਦ ਚੱਲ ਗਈ ਉੱਥੇ, ਗੱਡੀ ਭਜਾ ਕੇ ਲੈ ਗਏ ਡੇਰੇ ਵੱਲ ਨੂੰ। ਜਦੋਂ ਫਿਰ ਅਸੀਂ ਇੱਕ ਐਪ- ਉੱਥੋਂ ਵਕੋਇਆ ਬੰਦਾ ਸੀ ਫਤਿਹਗੜ੍ਹ ਚੂੜੀਆਂ ਦਾ, ਇੱਕ ਫਤਿਹਗੜ੍ਹ ਦਾ ਇੱਥੋਂ ਇੱਥੋਂ ਦਾ ਬੰਦਾ। ਅਸੀਂ ਇੱਥੇ ਵੀ ਐਪਲੀਕੇਸ਼ਨ ਦਿੱਤੀ, ਝੰਡੇਰੀ ਥਾਣੇ ਵੀ ਤੇ ਉੱਥੇ ਵੀ ਦਿੱਤੀ। ਉਹ ਗੱਡੀ ਦਾ ਵਰਨ ਜਦੋਂ ਝੰਡੇਰਾਂ ਵਾਲਿਆਂ ਕੰਫਰਮ ਕੀਤਾ ਤੇ ਉਹ ਝੰਡੇਰ ਨਾ ਗੱਡੀ ਦਾ ਨੰਬਰ ਵਰਨਾ ਦਾ ਨੋਵਾ ਦਾ ਨਿਕਲਿਆ ਤੇ ਨੋਵਾ ਨੋਵਾ ਚੱਲ ਰਹੀ ਸੀ ਚੰਡੀਗੜ੍ਹ ਤੇ ਗੱਡੀ ਜਿਹੜੀ ਵਰਨਾ ਸੀ ਉਹ ਹੈਗੀ ਸੀ ਮੋਗੇ ਦੀ।
ਅੱਛਾ।
ਠੀਕ ਹੈ।
ਅੱਛਾ।
ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਸਾਡੀ ਹੋਈ।
ਹੂੰ ਹੂੰ
ਹੁਣ ਇਸ ਤੋਂ ਬਾਅਦ ਤੀਹ ਤਰੀਕ ਨੂੰ ਸਾਨੂੰ ਅਸੀਂ ਘਰੇ ਫੈਮਿਲੀ ਬੈਠੇ, ਮੇਰੀ ਬੇਟੀ ਨੀਟ ਦੀ ਤਿਆਰੀ ਕਰਦੀ ਪਈ ਸੀ ਤੇ ਬੇਟਾ ਜਿਹੜਾ ਮੇਰਾ ਅੱਠਵੀਂ ਕਲਾਸ ਸੀ। ਅਸੀਂ ਬੈਠੇ, ਮੇਰੇ ਕੋਲ ਫਿਲਮ ਲੱਗੀ ਸੀ, ਉਹ ਵੇਖਣ ਦੇ ਆ। ਨਾ ਬੇਟੀ ਕਹਿੰਦੀ ਪਾਪਾ ਅੰਦਰ ਆ ਜਾਓ, ਮੈਂ ਤਿਆਰੀ ਪੜ੍ਹਨਾ ਆ ਤੇ ਤੁਸੀਂ ਮੈਨੂੰ ਮਤਲਬ ਟੀ ਵੀ ਬੰਦ ਕਰ ਦਿਓ। ਮੈਂ ਚਲੋ ਠੀਕ ਹੈ ਬੇਟਾ। ਅਸੀਂ ਅੰਦਰ ਆਣ ਕੇ ਤੇ ਮੈਂ ਫੋਨ ਤੇ ਵੇਖਿਆ, ਫੋਨ ਤੇ ਦੋ ਕਾਲਾਂ ਆਈਆਂ ਪਹਿਲਾਂ ਉਹਦੀਆਂ।
ਹੂੰ ਹੂੰ
ਕਾਲਾਂ ਆਉਣ ਤੋਂ ਬਾਅਦ ਮੈਂ ਫੋਨ ਕੱਟਿਆ ਤੇ ਮੇਰੀ ਵਾਈਫ ਕਹਿੰਦੀ ਹੈ ਕਿ ਇਹ ਯੂਕੇ ਨੰਬਰ ਆਉਂਦੇ ਆ। ਤੇ ਮੈਂ ਕਿਹਾ ਵੀ ਮਤਲਬ ਅੱਧੀ ਰਾਤ ਨਾਲ ਮੈਂ ਘੱਟ ਹੀ ਚੁੱਕ ਅਵਾਇਡ ਕਰਦਾ ਕਿ ਨਹੀਂ ਚੁੱਕਣਾ ਹੁੰਦਾ ਫੋਨ ਕਿਸੇ ਦਾ ਬਾਹਰ ਜਿਹੜਾ ਅਨਨੋਨ ਨੰਬਰ ਹੋਵੇ।
ਹੂੰ
ਕਹਿੰਦੀ ਹੋ ਸਕਦਾ ਮੇਰੀ ਭੈਣ ਜਿਹੜੀ ਆ ਨਾ ਮਤਲਬ ਜਸੜੀ ਆ ਨਾ, ਤੇ ਉਹ ਕਹਿੰਦੀ ਕਿ ਉੱਥੇ ਯੂਕੇ ਆ, ਹੋ ਸਕਦਾ ਉਹਨੇ ਨੰਬਰ ਚੇਂਜ ਕਰਕੇ ਤੇ ਕਾਲ ਕੀਤੀ ਹੋਵੇ ਤੇ ਉਹਨੇ ਨੰਬਰ ਨਵਾਂ ਲਿਆ ਵਾ ਤਾਂ ਤੁਹਾਨੂੰ ਤਾਂ ਕਾਲ ਕਰਦੀ ਹੋਵੇ। ਤੇ ਮੈਂ ਕਿਹਾ ਵੀ
ਹੂੰ
ਮਤਲਬ ਆਪਾਂ ਮਤਲਬ ਯੂਕੇ ਨੰਬਰ ਤੋਂ ਆਉਂਦੀ, ਮੈਂ ਫੋਨ ਚੁੱਕ ਲਿਆ ਤੇ ਮੈਂ ਚੁੱਕਿਆ, ਕਹਿੰਦਾ ਹੈਲੋ।
ਹੂੰ
ਮੈਂ ਕਿਹਾ ਹਾਂਜੀ ਭਾਜੀ ਕੌਣ? ਕਹਿੰਦਾ ਡਾਕਟਰ ਰਾਜਵੀਰ ਬੋਲਦੇ ਪਏ ਆ। ਮੈਂ ਕਿਹਾ ਹਾਂਜੀ।
ਹਾਂ।
ਉਸ ਤੋਂ ਬਾਅਦ ਉਹਨਾਂ ਨੇ ਕਹਿੰਦੇ ਆ ਕਿ ਤੁਹਾਡਾ ਪਿੰਡ ਮੱਦੀਪੁਰਾ? ਮੈਂ ਕਿਹਾ ਹਾਂਜੀ। ਤੁਹਾਡੀ ਵਾਹਿਗੁਰੂ ਲੈਬੋਰਟਰੀ ਆ ਬੱਸ ਸਟੈਂਡ 'ਤੇ? ਮੈਂ ਕਿਹਾ ਭਾਈ ਦੱਸੋ ਕੰਮ ਕੀ ਆ, ਠੀਕ ਆ। ਕਹਿੰਦਾ ਕਿ ਤੁਹਾਡਾ ਪ੍ਰਾਈਵੇਟ ਹੋਸਪਿਟਲ ਵੀ ਹੈਗਾ, ਠੀਕ ਆ। ਮੈਂ ਕਿਹਾ ਹਾਂਜੀ ਭਾਈ ਦੱਸੋ, ਠੀਕ ਆ। ਕਹਿੰਦਾ ਮੈਂ ਜੀਵਨ ਫੌਜੀ ਬੋਲਦਾ ਹਾਂ, ਠੀਕ ਆ।
ਹੂੰ
ਮੈਂ ਕਿਹਾ ਭਾਈ ਜੀ ਦੱਸੋ। ਉਸ ਤੋਂ ਬਾਅਦ ਉਹਨੇ ਜਦੋਂ ਇਹ ਗੱਲ ਕੀਤੀ, ਕਹਿੰਦਾ ਕਿ ਪੰਜਾਹ ਲੱਖ ਰੁਪਇਆ ਤਿਆਰ ਰੱਖ, ਨਹੀਂ ਤੇ ਆਪਣੇ ਪਰਿਵਾਰ ਨੂੰ, ਠੀਕ ਆ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਇਹ ਗੱਲ ਹੋਈ ਆ, ਮੈਂ ਫੋਨ ਕੱਟਤਾ ਭਾਜੀ, ਮੈਂ ਡਰ ਗਿਆ। ਮੈਂ ਡਰਨ ਤੋਂ ਬਾਅਦ ਉਹਨੇ ਉਸ ਬੰਦੇ ਨੇ ਮੈਨੂੰ ਮਤਲਬ ਕਾਲਾਂ ਕਰ ਵਾਇਸ ਕਾਲਾਂ ਭੇਜਣੀਆਂ ਸ਼ੁਰੂ ਕਰਤੀਆਂ।
ਹੂੰ
ਵਾਇਸ ਕਾਲਾਂ ਦੇ ਵਿੱਚ ਉਹਨੇ ਮੈਨੂੰ ਆਹ ਦੇਖੋ ਵੀ ਪਹਿਲਾਂ ਫੋਨ ਆਹੋ ਮੈਸੇਜ ਪਾਏ।
ਮੈਸੇਜ ਪਾਇਆ।
ਹੈਗਾ ਫੋਨ ਕੱਟਿਆਂ ਤੇਰਾ ਸਰਨਾ ਨਹੀਂ ਆ, ਮੁੜ ਕੇ ਬਾਅਦ ਚ ਔਖਾ ਹੋਏਗਾ ਮੇਰਾ ਭਰਾ, ਠੀਕ ਆ ਨਾ? ਜਿਹੜੀ ਤੈਨੂੰ ਗੱਲ ਕਹੀ ਆ ਉੱਤੇ ਗੱਲ ਆ, ਠੀਕ ਆ? ਫੋਨ ਚੁੱਕ, ਇਹ ਨਾ ਹੋਵੇ ਕਿ ਮੁੜ ਕੇ ਹੋਰ ਹੀ ਕਿਤੇ ਵੈਣ ਪੈਂਦੇ ਫਿਰਨ।
ਹੂੰ
ਅੱਗੋਂ ਅੱਗੋਂ ਮੈਂ ਕਿਹਾ ਮੇਰੇ ਕੋਲ ਪੈਸੇ ਨਹੀਂ ਹੈਗੇ, ਠੀਕ ਹੈ। ਮੈਂ ਤਾਂ ਥੱਲੜੇ ਲੈਵਲ ਤੋਂ ਸਰ ਉੱਠਿਆ ਹੋਇਆ ਮੈਂ,
ਨਾ ਮੇਰੇ ਕੋਲ ਪੰਜਾਹ ਲੱਖ ਰੁਪਈਆ ਹੈਗਾ ਆ, ਠੀਕ ਆ, ਨਾ ਹੀ ਮੈਂ ਤਾਂ ਆਪਣਾ ਥੱਲੇ ਲੈਵਲ ਤੋਂ ਉੱਠਿਆ, ਠੀਕ ਆ। ਤੇ ਸਿੱਧੀ ਜਿਹੀ ਗੱਲ ਆ, ਨਾ ਮੇਰੇ ਤੋਂ ਜਿੰਨਾ ਤੁਹਾਨੂੰ ਕਿਸੇ ਨੇ ਦੱਸ ਇਨਫੋਰਮੇਸ਼ਨ ਦਿੱਤੀ ਹੈ ਨਾ, ਠੀਕ ਆ, ਨਾ ਮੇਰੇ ਤੋਂ ਪੰਜਾਹ ਲੱਖ ਰੁਪਈਆ ਹੈਗਾ ਤੇ ਨਾ ਮੈਂ ਦੇ ਸਕਦਾ। ਬੇਸ਼ੱਕ ਦੀ ਆਪਣਾ ਸਾਰਾ ਕੁਝ ਮਾਰ ਦੇ।
ਠੀਕ ਆ।
ਜਿੰਨੇ ਮੇਰੀ ਤੈਨੂੰ ਇਨਫੋਰਮੇਸ਼ਨ ਦਿੱਤੀ ਹੈ ਨਾ ਕਿ ਉਹਦੇ ਕੋਲ ਬੜਾ ਪੈਸਾ ਹੋਊਗਾ।
ਆਹੋ।
ਫਤਿਹਗੜ੍ਹ ਚੂੜੀਆਂ ਤੇਰਾ ਹਸਪੀਟਲ ਆ, ਠੀਕ ਆ? ਬੱਸ ਸਟੈਂਡ 'ਤੇ ਤੇਰੀ ਲੈਬ ਆ, ਵਾਹਿਗੁਰੂ ਲੈਬ, ਤੇ ਤੂੰ ਉਹਨਾਂ ਕਿ ਮੇਰੇ ਕੋਲ ਪੈਸਾ ਨਹੀਂ ਕੋਈ ਕੋਲ ਹੈਗਾ, ਠੀਕ ਆ?
ਹੂੰ
ਪੈਸੇ ਤੈਨੂੰ ਦੇਣੇ ਪੈਣੇ ਹੀ ਓ, ਤੇ ਲੈ ਕੇ ਤੈਨੂੰ ਮੈਂ ਵਿਖਾ ਦੂੰਗਾ ਕਿ ਕਿੱਦਾਂ ਲਈਦੇ ਪੈਸੇ। ਕੋਈ ਨਹੀਂ, ਹੁਣ ਟਾਈਮ ਬੜਾ ਹੋ ਗਿਆ ਤੇ ਬਾਕੀ ਰਹੀ ਕਿ ਕਿਹੜੀ ਗੱਲ ਤੂੰ ਬਾਕੀ ਉਹ ਗੱਲ ਨਾ ਕਿ ਹਾਂ ਸਾਰਾ ਐ ਮਾਰ ਦੋ ਤੇ ਉਹ ਮਾਰ ਦੋ, ਤੈਨੂੰ ਮਾਰ ਕੇ ਨਾ ਤੇ ਤੇਰੀ ਲਾਸ਼ ਤੋਂ ਟੱਪਣਾ ਹੀ ਬਸ, ਇੰਨੀ ਤੈਨੂੰ ਮੈਂ ਗੱਲ ਦੱਸ ਦਿੰਦਾ ਹੀ। ਪਹਿਲਾਂ ਤਾਂ ਸੁਣ ਮੇਰਾ ਵੀਰ ਤੂੰ।
ਅੱਛਾ ਸਰ, ਇਹ ਤੀਹ ਤਰੀਕ ਦੀ ਰਾਤੀ ਨੌ ਵੱਜ ਕੇ ਸੱਤ ਮਿੰਟ 'ਤੇ ਵਾਇਸ ਕਾਲਾਂ ਆਈਆਂ। ਇਕੱਤੀ ਤਰੀਕ ਨੂੰ ਇਹਨਾਂ ਨੇ ਮੇਰੇ ਘਰ ਦੀ ਮੱਦੀਪੁਰ ਵਾਲੀ ਦੀ ਰੇਕੀ ਕੀਤੀ ਔਰ ਰਾਤ ਬਾਰਾਂ ਵਜੇ ਮੈਨੂੰ ਮਤਲਬ ਗਿਆਰਾਂ ਵੱਜ ਗਏ ਤੇ ਵੀਡੀਓ ਪਾਈਆਂ, ਆਖੋ ਵੀ ਆਹ ਤੇਰਾ ਘਰ ਆ, ਠੀਕ ਹੈ, ਆਹ ਪਿੰਡ ਵਾਲੇ ਘਰ ਦੀ, ਆਹ ਕੋ ਕਟਿੰਗ ਵਾਲਾ ਮੁੰਡਾ ਇੱਕ ਵਿੱਚ ਪਰਛਾਵੇਂ 'ਚ ਦੇਖਿਓ ਆਉਣ ਡਿਆ ਹੋਊਗਾ ਆਹੋ, ਠੀਕ ਆ।
ਹੂੰ
ਉਸ ਤੋਂ ਬਾਅਦ ਆਖੋ ਆਂਦਾ ਆ ਤੇਰੇ ਘਰ ਦਾ ਸਾਹਮਣਾ ਘਰ ਆ,
ਹੂੰ।
ਠੀਕ ਆ। ਇਹ ਕਰਨ ਤੋਂ ਬਾਅਦ ਮੈਂ ਇੱਥੇ ਝੰਡੇਰੀ ਫੇਰ ਅਗਲੇ ਦਿਨ ਗਿਆ। ਸਰ ਕਹਿੰਦੇ ਕਿ ਤੁਹਾਡਾ ਵਕੂਆ ਪੈਂਦਾ ਮਜੀਠੇ ਦੇ ਵਿੱਚ, ਠੀਕ ਆ, ਮਜੀਠੇ ਥਾਣੇ ਤੋਂ। ਮਜੀਠੇ ਮੈਂ ਥਾਣੇ ਉੱਦਣ ਦਰਖਾਸਤ ਦੇ ਕੇ ਆਇਆ, ਠੀਕ ਆ, ਕਿ ਮੈਨੂੰ ਸੀ ਸੀ ਟੀ ਵੀ ਕੈਮਰੇ ਲੱਭ ਗਏ ਤੇ ਮੈਨੂੰ ਮੈਨੂੰ ਬੰਦੇ ਵੈਰੀਫਾਈ ਕਰਕੇ ਦਿਓ। ਉਸ ਤੋਂ ਅਗਲੇ ਦਿਨ ਫੇਰ ਇਹ ਰਾਤ ਮਤਲਬ ਆਹ ਬੰਦੇ ਆਏ ਆ, ਇਹ ਮਤਲਬ ਬੰਦੇ ਆਏ ਆ, ਇਹਨਾਂ ਨੇ ਉਸ ਰਾਤ ਫੇਰ ਮੇਰੇ ਘਰੇ ਪਿੰਡ 'ਚ ਹੀ ਸਾਰੀ ਰੈਕੀ ਕੀਤੀ। ਇਹਨਾਂ ਫਿਰ ਮੇਰੇ ਪਿੰਡ 'ਚ ਪਤਾ ਲੱਗ ਗਿਆ ਵੀ ਇਹ ਇੱਥੇ ਵੱਡਾ ਭਰਾ ਰਹਿੰਦਾ ਆ, ਇਹ ਫਤਿਹਗੜ੍ਹ ਰਹਿੰਦਾ, ਠੀਕ ਹੈ। ਉਸ ਤੋਂ ਬਾਅਦ ਸਰ ਇਹਨਾਂ ਨੇ ਮਤਲਬ ਪਰਸੋਂ ਨੌ ਵੱਜ ਕੇ ਤਰਤਾਲੀ ਮਿੰਟ 'ਤੇ ਛੇ ਜਾਣੇ ਭਗਵਾਨ ਗਾਨਾ ਹਾਊਸ ਵਾਲੇ ਆ ਨਾ, ਇੱਥੇ ਆ ਜਿਹੜਾ ਗਾਨਾ ਹਾਊਸ ਆ, ਇਹਦੇ ਸਾਹਮਣੇ ਕੈਮਰੇ 'ਚ ਇਕੱਠੇ ਹੋਏ ਸਾਰੇ। ਇਕੱਠੇ ਹੋਣ ਤੋਂ ਬਾਅਦ ਇਹਨਾਂ ਨੇ ਮਤਲਬ ਉੱਥੋਂ ਤੁਰੇ ਆ, ਦੋ ਜਣੇ ਹਸਪੀਟਲ ਦੇ ਪਿੱਛੋਂ ਦੀ, ਦੋ ਜਣੇ ਉੱਥੇ ਮੋਟਰਸਾਈਕਲ ਤੇ ਖਲੋ ਗਏ ਆ।
ਰਾਤ
ਨਾ ਦਿਨੇ ਸਰ, ਨੌ ਵੱਜ ਕੇ ਤਰਤਾਲੀ ਮਿੰਟ ਤੇ ਪਰਸੋਂ ਮਾਰਨਿੰਗ ਟਾਈਮ ਇਹ ਬੰਦਾ ਅੰਦਰ ਆਉਂਦਿਆ, ਠੀਕ ਆ।
ਹੂੰ ਹੂੰ।
ਇਹਦੀ ਵੀਡੀਓ ਵੀ ਆਖੋ ਸਰ, ਜਦੋਂ ਅੰਦਰ ਆਉਂਦੇ ਦੀ ਆ, ਠੀਕ ਆ, ਆਖੋ ਇਹਨੇ ਤੁਰ ਕੇ ਆਇਆ ਪਹਿਲਾਂ, ਆਖੋ ਆ ਕਾਲੋਂ ਬਸ ਆਖੋ ਆਉਂਦਿਆ, ਇਹ ਇਕੱਲਾ ਬੰਦਾ ਅੰਦਰ ਆਇਆ, ਠੀਕ ਆ।
ਹੂੰ।
ਇੱਥੋਂ ਆਇਆ ਤੇ ਇੱਕ ਜਿਹੜਾ ਸਿਕਿਉਰਿਟੀ ਗਾਰਡ ਦਿੱਤਾ ਸੀ ਉਹ ਇੱਥੇ ਸੁੱਤਾ ਪਿਆ ਸੀ ਵਾਰਡ ਦੇ ਵਿੱਚ ਲੰਮੇ ਪਿਆ ਜਾਂਦਾ, ਮੈਂ ਠੀਕ ਨਹੀਂ ਹੈਗਾ, ਮੇਰੇ ਨਾ ਬੇਟੇ ਦੀ ਡੈਥ ਹੋਈ ਆ ਦਸ ਬਾਰਾਂ ਸਾਲ ਪਹਿਲਾਂ, ਮੈਂ ਡਿਪਰੈਸ਼ਨ 'ਚ ਹੈਗਾ, ਠੀਕ ਆ, ਤੇ ਭਾਜੀ ਮੈਨੂੰ ਭੇਜਿਆ ਹੈਗਾ, ਪਰ ਮੇਰੇ ਕੋਲ ਮੈਂ ਕਿਹਦੀ ਮਤਲਬ ਉਹਨੇ ਜਿਹੜੀ ਗੱਲਾਂ ਮੈਨੂੰ ਕਹੀਆਂ ਸਰ, ਸਿੱਧੀ ਜਿਹੀ ਗੱਲ ਹੈ।
ਹੂੰ।
ਆਪ ਅੰਦਰ ਆ ਗਿਆ।
ਹੂੰ।
ਉਸ ਤੋਂ ਬਾਅਦ ਇਹਨੇ ਇਹ ਉਸ ਤੋਂ ਬਾਅਦ ਆਪ ਇਹਨੇ ਇੱਥੇ ਜਾਣਾ ਨਾਲ ਦੀ ਦੁਕਾਨ ਲਾਗੇ, ਦੁਕਾਨ ਤੇ ਜਾ ਕੇ ਇਹਨੇ ਦੂਜਿਆਂ ਨੂੰ ਆਵਾਜ਼ਾਂ ਮਾਰਨੀਆਂ ਕਿ ਮੁੰਡੇ ਮਗਰ। ਇੱਥੋਂ ਨਾ ਮੇਰੇ ਸਾਲਾ ਵੀ ਸੱਦਿਆ ਸੀ, ਦੋ ਤਿੰਨ ਮੁੰਡੇ ਹੋਰ ਖਿਲਾਰੇ ਸੀ, ਇੱਕ ਜਿਹੜਾ ਮੈਨੂੰ ਸਿਕਿਉਰਿਟੀ ਗਾਰਡ ਨੂੰ ਉਠਾਇਆ ਵੀ ਤੂੰ ਹੀ ਉੱਠ, ਠੀਕ ਆ। ਇੱਥੇ ਜਾ ਕੇ ਇਹਨੇ ਆਪ ਇਹਨੇ ਆਵਾਜ਼ਾਂ ਮਾਰਨੀਆਂ, ਆਵਾਜ਼ਾਂ ਮਾਰਨੀਆਂ ਵੀ ਭੱਜੋ ਇੱਥੋਂ। ਉਹਨਾਂ ਚਿਰ ਨੂੰ ਮੇਰਾ ਸਾਲਾ ਵੀ ਇੱਥੋਂ ਇੱਥੇ ਆ ਜਾਣਾ। ਆਉਣ ਤੋਂ ਬਾਅਦ ਇਹਨੇ ਆਵਾਜ਼ਾਂ ਮਾਰ ਕੇ ਆ ਕੇ ਪੂਰਾ ਇਸ਼ਾਰੇ ਨਾ ਆ ਕੇ ਆਓ ਕੋ ਭੱਜਣ ਦਿਆ ਵੀ ਭੱਜੋ ਇੱਥੋਂ, ਠੀਕ ਆ। ਇਹ ਗਾਂਹ ਗਿਆ, ਇੱਥੇ ਮੇਰਾ ਸਾਲਾ ਆਣ ਕੇ ਖਲੋਤਾ ਖਲੋਤਾ, ਜਿਹੜੇ ਦੂਜੇ ਮੁੰਡੇ ਉਹ ਵੀ ਲਾਗੋਂ ਦੀ ਭੱਜੇ ਆ ਪੂਰੇ ਕਲੀ। ਆ ਵੇਖੋ, ਆਹ ਦੋ ਮੋਟਰਸਾਈਕਲ ਗਏ ਜਿਹੜੇ ਇਹਨਾਂ ਨੂੰ ਜਿਹਨਾਂ ਇਸ਼ਾਰਾ ਮਾਰਿਆ, ਆ ਵੀ ਭੱਜ ਗਿਆ। ਇੱਥੇ ਹੁਣ ਵੇਖਿਓ ਮੇਰਾ ਬ੍ਰਦਰ ਦਾ ਜਿਹੜਾ ਹੈਗਾ, ਇਹ ਇੱਥੇ ਆਣ ਕੇ ਖਲੋਤਾ ਹੋਇਆ, ਠੀਕ ਆ, ਖਲੋਤਾ। ਚੌਥਾ ਵੀ ਲਾਗੋਂ ਦੀ ਆ ਆ ਆ ਗਿਆ, ਠੀਕ ਆ। ਇੱਥੇ ਕੋਈ ਫੀਮੇਲ ਲੰਘਣੀ ਲੇਡੀ, ਇਹਦੇ ਲਾਗੋਂ ਦੀ ਵੇਖਿਓ ਭੱਜਦਾ, ਔਰ ਇਹਦੇ ਆਹ ਜਿਹੜੀ ਚੀਜ਼ ਇਹਦੀ ਤਾਂ ਸੀ ਇਹ ਮੁੰਡੇ ਦੀ, ਇਹ
ਹੂੰ।
ਇਹ ਵੇਖੋ, ਆ ਵੇਖੋ, ਆਹ ਉਹ ਭੱਜ ਗਿਆ। ਔਰ ਸ਼ਰੇਆਮ ਸਾਰੇ ਇੱਥੋਂ ਘੁੰਮਦੇ ਪਏ ਆ,
ਹੂੰ।
ਠੀਕ ਆ। ਫਿਰ ਸਰ ਇੰਨਾ ਜ਼ਿਆਦਾ ਮਤਲਬ ਆਖੋ ਆ ਸ਼ਰੇਆਮ ਚਿਹਰੇ ਸਾਹਮਣੇ ਆਉਂਦੇ ਆ।
ਹੂੰ ਹੂੰ
ਮੈਂ ਦਰਖਾਸਤਾਂ ਦੇ ਦੇ ਕੇ ਮਤਲਬ ਅੱਜ ਚਾਰ ਸਾਲ ਹੋ ਗਏ ਸਰ ਮੈਨੂੰ ਇਹਨਾਂ ਚੀਜ਼ਾਂ 'ਚੋਂ ਗੁਜ਼ਰਦੇ ਨੂੰ, ਠੀਕ ਆ। ਮੇਰੇ ਬੱਚੇ ਵੀ ਮੈਂ ਕਿਸੇ ਦੇ ਘਰ ਸੌਂਦਾ ਪਿਆ ਜੀ।
ਤੁਹਾਨੂੰ ਸ਼ੱਕ ਵੀ ਹੈ ਕਿਸੇ ਤੇ?
ਨਹੀਂ ਸਰ, ਸ਼ੱਕ ਨਹੀਂ ਮੈਨੂੰ ਕਿਸੇ ਦਾ। ਮੇਰਾ ਸਰ ਵੈਰ ਹੀ ਨਹੀਂ ਹੈਗਾ। ਮੈਂ ਤਾਂ ਇੱਥੋਂ ਤੱਕ ਕਿ ਲੋਕਾਂ ਦੇ ਗਰੀਬ ਕੁੜੀਆਂ ਦੇ ਵਿਆਹ ਕਰਦਾ ਜੇ, ਮਤਲਬ ਇਸ ਤਰ੍ਹਾਂ ਹੀ ਪ- ਲੋਕਾਂ ਦਾ ਭਲਾ ਵਰਤ। ਕਿਸੇ ਇਲਾਕੇ 'ਚ ਮੈਨੂੰ ਪੁੱਛ ਲਓ ਕਿ ਜੇ ਮੈਂ ਕਿਸੇ ਨੂੰ ਇੱਕ ਓਏ ਵੀ ਕਿਹਾ ਹੋਵੇ, ਜੇ ਮੈਂ ਕੁੱਤੇ ਨੂੰ ਸੋਟੀ ਵੀ ਮਾਰੀ ਹੋਵੇ ਕਿਸੇ ਨੂੰ, ਜੇ ਮੈਨੂੰ ਕੋਈ ਵੀ ਇੱਥੇ ਸਾਰੇ ਮਤਲਬ ਵੀਰ ਬੈਠੇ ਹਨਾ, ਆਹ ਦੇਖੋ ਸ਼ਰੇਆਮ ਘੁੰਮਦੇ ਪਏ, ਠੀਕ ਹੈ।
ਹੂੰ ਨਹੀਂ ਨਹੀਂ ਕੋਈ ਨਹੀਂ। ਹੂੰ
ਸ਼ੱਕ ਸਰ ਮੈਨੂੰ ਤਾਂ ਹੋਵੇ ਨਾ ਕਿ ਮੈਂ ਕਿਸੇ ਨਾਲ ਮਾੜਾ ਕੀਤਾ ਹੋਵੇ ਜਾਂ ਮੈਂ ਕਿਸੇ ਨਾਲ ਵੈਰ ਵਿਰੋਧ ਹੋਵੇ। ਜਦੋਂ ਮੇਰਾ ਵੈਰ ਵਿਰੋਧ ਨਹੀਂ ਸਰ ਕਿਸੇ ਨਾਲ ਹੈਗਾ, ਪਰ ਮੇਰਾ ਮੇਰੀ ਸਰ ਮੇਰੀ ਬੇਟੀ ਟੈਂਥ 'ਚ ਆ, ਉਹ ਮੈਂ ਕਿਸੇ ਦੇ ਘਰ ਛੱਡੀ ਹੋਈ ਜਵਾਨ ਬੇਟੀ, ਠੀਕ ਹੈ।
ਨਹੀਂ ਨਹੀਂ ਕੋਈ ਨਹੀਂ, ਅਸੀਂ ਅਸੀਂ
ਉਹ ਨੀਟ ਦੀ, ਉਹਦੇ ਪੇਪਰਾਂ 'ਚ ਸਾਰਾ ਖਰਾਬ, ਸਕੂਲੋਂ ਛੁੱਟੀਆਂ ਉਹਨੂੰ ਕਰਾਉਂਦਾ ਪਿਆ, ਵਾਈਫ ਮੇਰੀ ਕਿਤੇ, ਮੈਂ ਕਿਤੇ ਧੱਕੇ ਖਾਂਦਾ ਫਿਰਦਾ ਪਿਆ।
ਹੂੰ ਨਹੀਂ ਨਹੀਂ ਕੋਈ ਨਹੀਂ, ਅਸੀਂ ਤੁਹਾਡੇ ਨਾਲ ਆ।
ਅਸੀਂ ਇੱਕ ਸਰ ਮੈਂ ਇੱਕ ਥੱਲੇ ਸਰ ਮੈਂ ਥੱਲੇ ਲੈਵਲ ਤੋਂ ਤਾਂ ਉੱਠਿਆ ਹੋਇਆ, ਮੈਂ ਮਤਲਬ ਧੱਕੇ ਖਾ ਖਾ ਕੇ ਤੇ ਇੱਥੋਂ ਤੱਕ ਬਣਾਇਆ, ਤੇ ਇਹਦਾ ਮਤਲਬ ਮੈਂ ਥੋੜ੍ਹਾ ਕਿ ਤਰੱਕੀ ਦਾ ਮੇਰਾ ਹੋ ਗਿਆ।
ਮੈਂ ਤਾਂ ਫੇਸਬੁੱਕ ਤੋਂ ਦੇਖਿਆ। ਨਹੀਂ ਨਹੀਂ ਉਹ ਠੀਕ ਹੈ, ਮਿਹਨਤ ਕੀਤੀ ਤੁਸੀਂ ਆਪਣੀ ਜ਼ਿੰਦਗੀ ਦੀ। ਨਹੀਂ ਨਹੀਂ ਕੋਈ ਗੱਲ ਨਹੀਂ। ਆਪਾਂ ਇੱਥੇ ਲਾਇਆ ਫੋਸਫਾ ਲਾਤੀ ਇੱਥੇ।
ਬਿਲਕੁਲ ਸਰ, ਜਦੋਂ ਡਾਕਟਰ ਸਾਹਿਬ ਨੇ ਇਤਲਾਹ ਦਿੱਤੀ ਸਾਨੂੰ, ਆਪਾਂ ਐਫ ਆਈ ਆਰ ਦਰਜ ਕੀਤੀ ਸਰ।
ਐਫ ਆਈ ਆਰ ਦਰਜ ਕਿੱਥੇ ਕੀਤੀ ਆਪਾਂ? ਝੰਡੇਰ ਕੇ ਝੰਡੇਰ ਥਾਣੇ 'ਚ?
ਥਾਣਾ ਝੰਡੇਰ ਸਰ। ਬਿਲਕੁਲ ਸਰ, ਥਾਣਾ ਅਹ ਤੁਰੰਤ ਜਦੋਂ ਇਹਨਾਂ ਨੇ ਇਤਲਾਹ ਦਿੱਤੀ ਇਕੱਤੀ ਤਰੀਕ ਨੂੰ ਸਰ, ਉਦੋਂ ਹੀ ਅਸੀਂ ਐਫ ਆਈ ਆਰ ਦਰਜ ਕੀਤੀ।
ਅੱਛਾ,
ਨਹੀਂ ਸਰ, ਮੈਂ ਮੈਂ ਦੱਸਣਾ ਸਰ।
ਉਹ ਡਾਕਟਰ ਸਾਹਿਬ, ਗੱਲ ਸੁਣ ਲਓ ਹੁਣ ਤੁਸੀਂ ਆਪਣੀ ਸਾਰੀ ਕੀਤੀ ਨਾ, ਆਪਾਂ ਵੀ ਇੱਦਾਂ
ਹਾਂਜੀ
ਤੁਸੀਂ, ਮੈਂ ਸੁਣ ਲਈ ਤੁਹਾਡੀ।
ਦੀ ਗੱਲ।
ਜੀ।
ਤੀਹ ਤਰੀਕ ਨੂੰ, ਇਕੱਤੀ ਨੂੰ ਤੁਸੀਂ ਦਰਖਾਸਤ ਦਿੱਤੀ,
ਨਹੀਂ ਸਰ, ਤੀਹ ਨੂੰ ਰਾਤ ਹੀ ਮੈਂ ਚੱਲ ਗਿਆ।
ਉਹ ਚੱਲ ਗਏ ਇੱਥੇ, ਮੈਂ ਸਮਝ ਗਿਆ।
ਹਾਂ ਹਾਂਜੀ, ਮੈਂ
ਇੱਕ ਤਰੀਕ ਨੂੰ ਐਫ ਆਈ ਆਰ ਦਰਜ ਹੋ ਗਈ ਵੀਹ ਬਟਾ ਪੱਚੀ।
ਨਹੀਂ ਸਰ, ਤਿੰਨ ਸਰ, ਤਿੰਨ ਤਰੀਕ ਨੂੰ
ਇੱਕ ਤਰੀਕ, ਇੱਕ ਇੱਕ ਪਹਿਲੀ ਅਪ੍ਰੈਲ ਨੂੰ ਵੀਹ ਬਟਾ ਪੱਚੀ ਐਫ ਆਈ ਆਰ ਦਰਜ ਹੋ ਗਈ।
ਇੱਕ ਨੂੰ ਵੀਰ ਜੀ।
ਮੈਨੂੰ ਕਾਪੀ ਭੇਜੀ ਐਸ ਐਸ ਪੀ ਨੇ। ਸਮਝਦੇ ਕਿ ਗੱਲ?
ਸਰ।
ਜਦੋਂ ਕੱਲ ਮੈਨੂੰ ਪਤਾ ਲੱਗਾ, ਮੈਂ ਉਸੇ ਲਈ, ਮਤਲਬ ਤੁਸੀਂ ਸਾਡੇ ਹਲਕੇ 'ਚ ਪੈਂਦੇ ਹੋ, ਵਿਧਾਨ ਸਭਾ ਅਜਨਾਲੇ 'ਚ ਪੈਂਦੇ ਹੋ, ਮੈਂ ਤਾਂ ਆਪ ਉਸ ਵੇਲੇ ਸੀਰੀਅਸ ਲਿਆ, ਉਸ ਵੇਲੇ ਅਫਸਰਾਂ ਨਾਲ ਗੱਲ ਕੀਤੀ ਵੀ ਕੀ ਮਸਲਾ ਕੀ ਹੈ।
ਜੀ ਜੀ ਨਹੀਂ ਸਰ, ਮੈਂ ਸਰ ਹਾਂਜੀ ਜੀ
ਉਹਨਾਂ ਨੇ ਮੈਂ ਜਿੰਨੀਆਂ ਗੱਲਾਂ ਤੁਸੀਂ ਦੱਸੀਆਂ ਨਾ, ਉਹਨਾਂ ਨੇ ਮੈਨੂੰ ਦੱਸੀਆਂ ਸਾਰੀਆਂ।
ਜੀ
ਹਾਂ, ਇਹ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਵੀ ਅਸੀਂ ਤੁਹਾਡੇ ਨਾਲ ਫੁੱਲ ਫਲਾਈਟ। ਤੁਹਾਡੇ ਕੋਲ ਇੱਕ ਮੁੰਡਾ, ਇੱਕ ਕਿਆ ਗੱਲ ਮੈਂ, ਅੱਛਾ ਨਹੀਂ ਨਹੀਂ ਇੱਕ ਇੱਕ, ਇੱਕ ਮੁੰਡਾ ਹੋਰ, ਮਤਲਬ ਆਪਾਂ ਇਹਨਾਂ ਨੂੰ ਕਰਕੇ ਦਈਏ।
ਹਾਂਜੀ ਸਰ, ਹਾਂਜੀ
ਠੀਕ ਸਰ, ਠੀਕ ਹੈ ਜੀ, ਇੱਕ ਹਾਂਜੀ ਸਰ, ਕਰ ਲਓ ਸਾਹਿਬ ਨੂੰ ਕਹਿੰਦੇ।
ਹਾਂ, ਮੈਂ ਮੈਂ ਐਸਐਸਪੀ ਨਾਲ ਗੱਲ ਕਰਦਾ ਹਾਂ ਇੱਕ ਮਿੰਟ। ਹਾਂ ਹਾਂ
ਸਰ ਮੇਰੇ ਬੱਚਿਆਂ ਨੂੰ ਸਿਕਿਉਰ ਕੀਤਾ ਜਾਵੇ, ਮਤਲਬ ਜੋ ਮੇਰੇ ਨਾਲ ਚੱਲਣ ਡਿਆ ਉਹ ਤੋਂ ਚੱਲਣ ਡਿਆ ਵਾ।
ਨਹੀਂ ਨਹੀਂ ਕੋਈ ਨਹੀਂ, ਸਾਰੇ ਸਕੋਰ ਹੋ ਗਏ ਤੁਸੀਂ।
ਉਹਨਾਂ ਬੱਚੇ ਜਿਹੜੇ ਆ, ਮੇਰੇ ਬੱਚੇ ਮਤਲਬ ਸਕੂਲੇ ਨਹੀਂ ਜਾ ਰਹੇ। ਅੱਜ ਮੈਂ ਨਾ ਪੇਪਰ ਸੀ, ਅੱਜ ਮੈਂ ਤਿੰਨ ਜਾਣੇ ਨਾਲ ਭੇਜ ਕੇ ਸਕੂਲੇ ਬੇਟੀ ਇਕੱਲੀ ਨੂੰ ਭੇਜਿਆ। ਉੱਥੇ ਵੀ ਮੈਂ ਅਲਰਟ ਕੀਤਾ ਹੋਇਆ ਕਿ ਮੇਰੇ ਬੱਚਿਆਂ ਨੂੰ ਕਿਸੇ ਨੂੰ ਮਿਲਣ ਨਾ ਦਿੱਤਾ ਜਾਵੇ।
ਨਾ ਨਾ ਕੋਈ ਨਹੀਂ। ਹੈਲੋ ਹੈਲੋ,
ਹੈਲੋ ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ ਐਸਐਸਪੀ ਸਾਹਿਬ, ਮੈਂ ਡਾਕਟਰ ਰਾਜਵੀਰ ਸਿੰਘ ਹੋਰਾਂ ਦੇ ਕੋਲ ਆ ਨਵੇਂ ਪਿੰਡ।
sir. Sir
ਅੱਛਾ, ਮੈਨੂੰ ਇਹਨਾਂ ਨੇ ਸਾਰੀ ਗੱਲ ਦੱਸੀ ਆ। ਆਪਾਂ ਚਲੋ ਪਰਚਾ ਦਰਜ ਕਰਤਾ।
sir sir
ਆਪਾਂ ਜਿੱਦਾਂ ਦੇ ਹਾਲਾਤ ਦੱਸਦਾ, ਮੁੰਡੇ ਦਿਨੇ ਵੀ ਇੱਥੇ ਦੇ ਹਸਪਤਾਲ ਦੇ ਲਾਗੇ ਕਿਤੇ ਫਿਰ ਕੇ ਗਏ ਆ, ਤੇ ਆਪਾਂ ਇਹਨੂੰ ਇੱਕ ਦੀ ਥਾਂ ਤੇ ਦੋ ਮੁੰਡੇ ਗਨਮੈਨ ਦੇ ਦਈਏ।
sir
ਇੱਕ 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 ਮੁੰਡਾ ਹੋਰ ਇਹਨੂੰ ਗਨਮੈਨ ਦੇ ਦਿਓ।
ਬਿਲਕੁਲ ਠੀਕ ਹੈ ਸਰ, ਜੋ ਹੁਕਮ ਸਰ।
ਹੈਗੇ ਆ ਤੁਹਾਡੇ ਕੋਲ?
ਹਾਂਜੀ ਸਰ, ਹਾਂਜੀ ਸਰ।
ਜੇ ਨਹੀਂ ਹੈਗੇ ਤਾਂ ਮੈਂ ਆਪਣੇ ਦੋ ਗਨਮੈਨ ਦੇ ਦਿੰਦਾ।
ਨਹੀਂ ਸਰ, ਨਹੀਂ ਸਰ, ਪਹੁੰਚ ਜਾਏਗਾ ਸਰ, ਅੱਧੇ ਘੰਟੇ ਪਹੁੰਚ ਜਾਏਗਾ।
ਹਾਂ, ਦੇਖ ਲਓ, ਮੈਂ ਕਿਹਾ ਜੇ ਤੁਹਾਨੂੰ ਕੋਈ ਹਾਂ ਕਮੀ ਆ ਫੋਰਸ ਦੀ, ਕੋਈ ਗੱਲ ਹੈ ਤੇ ਮੈਂ ਆਪਣੇ ਦੋ ਗਨਮੈਨ ਦੇ ਦਿੰਦਾ।
ਅੱਧੇ ਘੰਟੇ ਦੇ ਅੰਦਰ ਪਹੁੰਚ ਜਾਊਗਾ।
ਮੇਰੇ ਹੀ ਨਾਲੇ ਹਲਕੇ ਜਿੱਦਾਂ ਦਾ ਕਿਸੇ ਬੰਦੇ ਦਾ ਹੋਣਾ ਨਹੀਂ ਚਾਹੀਦਾ।
ਨਹੀਂ, ਬਿਲਕੁਲ ਨਹੀਂ ਹੋਊਗਾ ਸਰ, ਅੱਧੇ ਘੰਟੇ 'ਚ ਇਹਨਾਂ ਕੋਲ ਪਹੁੰਚ ਜਾਏਗਾ ਸਰ।
ਹਾਂ, ਅੱਧੇ ਘੰਟੇ 'ਚ ਦੂਜਾ ਮੁੰਡਾ ਵੀ ਵਧੀਆ ਮੁੰਡਾ ਜਿਹੜਾ ਉਹ ਉਹ ਸਰ ਭੇਜ ਦਿਓ।
ਬਿਲਕੁਲ ਵਧੀਆ ਹੋਊਗਾ, ਯੰਗ ਮੁੰਡਾ ਹੋਊਗਾ ਸਰ, ਯੰਗ ਮੁੰਡਾ।
ਸਮਝਦੇ ਕਿ ਨਹੀਂ ਗੱਲ? ਹਾਂ, ਜੰਗ ਮੁੰਡਾ, ਚੰਗਾ ਮੁੰਡਾ, ਫੁਰਤੀਲਾ ਜਿਹੜਾ, ਕਿਉਂਕਿ ਬੰਦੇ ਦਿਨੇ ਵੀ ਇੱਥੇ ਫਿਰ ਕੇ ਗਏ ਆ। ਡਿਪਟੀ ਸਾਹਿਬ ਮੇਰੇ ਨਾਲ ਆ, ਦਿਨੇ ਵੀ ਆਪਾਂ ਭਾਜੀ ਇੱਥੋਂ ਕਰਕੇ ਇੱਕ ਅੱਧੇ ਦਿਨ ਦੇ ਵਿੱਚ ਇਹ ਕੇਸ ਜਿਹੜਾ ਨਾ ਖਤਮ ਕਰਦਾ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਸਰ, ਹੋ ਜਾਏਗਾ ਸਰ, ਹੋ ਜਾਏਗਾ ਸਰ, ਹੋ ਜਾਏਗਾ, ਬਿਲਕੁਲ ਹੋ ਜਾਏਗਾ।
ਠੀਕ ਹੈ ਨਾ? ਹਾਂ ਹਾਂ, ਠੀਕ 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 ਹੈ, ਠੀਕ ਹੈ ਸਰ, ਠੀਕ ਹੈ, ਠੀਕ ਹੈ। ਮੁੰਡੇ ਮੁੰਡਾ ਭੇਜ ਦਿਓ ਹੁਣੇ।
ਹੁਣੀ ਸਰ, ਅੱਧੇ ਘੰਟੇ ਦੇ ਅੰਦਰ।
ਅਜਨਾਲੇ 'ਚ ਜਦੋਂ ਤੁਹਾਨੂੰ ਲੋੜ ਪਵੇ ਕਿਤੇ ਫੋਰਸ ਦੀ, ਮੇਰੇ ਗਨਮੈਨ ਲਾ ਲਿਆ ਕਰੋ, ਕੋਈ ਚੱਕਰ ਨਹੀਂ ਹੈ।
ਬਿਲਕੁਲ ਠੀਕ ਹੈ ਸਰ,
ਹਾਂ, ਮੈਨੂੰ ਗਨਮੈਨਾਂ ਦਾ ਬਹੁਤਾ ਕੋਈ ਚਾਅ ਨਹੀਂ। ਜਦੋਂ ਵੀ ਤੁਹਾਨੂੰ ਲੱਗੇ ਕਿ ਬੰਦੇ ਘੱਟ ਨੇ, ਕਿਤੇ ਡਿਊਟੀ ਲੱਗੀ ਹੈ, ਕਿਤੇ ਇੱਧਰ ਹੈ, ਉਹ ਮੈਨੂੰ ਕਾਲ ਕਰਕੇ ਭੇਜ ਦਿਆ ਕਰੋ। ਕਿਸੇ ਬੰਦੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ ਯਾਰ।
ਬਿਲਕੁਲ ਠੀਕ ਹੈ ਸਰ, ਬਿਲਕੁਲ
ਹਾਂ, ਆਪਾਂ ਕਿਸੇ ਵੀ ਬੰਦੇ ਦਾ ਕੋਈ ਨੁਕਸਾਨ ਨਹੀਂ ਹੋਣ ਦੇਣਾ।
ਬਿਲਕੁਲ ਠੀਕ ਹੈ
ਹਾਂ, ਲੋੜ ਪਏ ਤਾਂ ਮੇਰੇ ਗਨਮੈਨ ਲਾ ਕੇ ਦੇ ਦਿੱਤੇ, ਠੀਕ ਹੈ ਨਾ?
ਸਰ, ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ।
ਹਾਂ, ਠੀਕ ਹੈ, okay okay bye, okay bye, okay bye, okay bye, okay bye. ਇੱਕ ਮੁੰਡਾ ਹੋਰ ਆ ਜਾਂਦਾ ਤੁਹਾਡੇ ਕੋਲ ਹੁਣੇ, ਠੀਕ ਹੈ? ਇਸ ਤੋਂ ਬਾਅਦ ਵੀ ਸਰ ਮੈਨੂੰ ਕੱਲ ਸ਼ਾਮ ਤੱਕ ਕੇਸ ਹੱਲ ਹੋਣਾ ਚਾਹੀਦਾ।
ਸਰ, ਮੇਰੇ ਬੱਚਿਆਂ ਨੇ ਇੱਕ ਅੱਧਾ ਕੋਈ ਲਾ ਦਿਓ ਦੋ ਚਾਰ ਦਿਨ ਵਾਸਤੇ, ਜਿਹੜਾ ਜਿੰਨ ਚਿਰ ਉਹ।
ਕਰਦਾ ਹੋ ਜਾਏਗਾ।
ਮੈਂ ਕਿਹਾ ਦੇਤਾ ਇੱਕ ਹੋਰ, ਹੁਣੇ ਆ ਜਾਂਦਾ, ਹੁਣੇ ਹੁਣੇ ਅੱਧੇ ਘੰਟੇ 'ਚ ਆ ਜਾਂਦਾ।
ਹਾਂਜੀ ਜੀ।
ਇੱਕ ਹੋਰ ਆਪਾਂ ਦੇ ਦਿੰਦੇ ਹਾਂ। ਉਸ ਤੋਂ ਬਿਨਾਂ ਵੀ ਜੇ ਕੋਈ ਲੋੜ ਪਊਗੀ ਤੇ ਡਿਪਟੀ ਸਾਹਿਬ ਤੁਸੀਂ ਇੱਥੇ ਮਤਲਬ ਖਿਆਲ ਰੱਖਣਾ।
ਸਰ, ਬੇਨਤੀ ਹੈ, ਮੇਰੀ ਸਿਵਲ 'ਚ ਵੀ ਟੀਮਾਂ ਸਾਡੀਆਂ ਲੱਗੀਆਂ, ਅਸੀਂ ਇਹ ਬਿਲਕੁਲ ਖਾਲੀ ਨਹੀਂ ਛੱਡਿਆ ਏਰੀਆ।
ਹਾਂ ਹਾਂ,
ਜਦੋਂ ਇਹਨਾਂ ਨੇ ਸਾਨੂੰ ਦੱਸਿਆ, ਅਸੀਂ ਆਪਣਾ ਸਿਵਲ ਦੇ ਵਿੱਚ ਵੀ ਸਾਡੀਆਂ ਟੀਮਾਂ।
ਹਾਂਜੀ, ਬਹੁਤ ਸਰ ਹੈਲਪ ਕੀਤੀ ਕਰਨਪਾਲ ਸਰ ਨੇ।
ਇਸ ਵੇਲੇ ਮੈਂ ਵਿਧਾਨ ਸਭਾ ਹਲਕਾ ਅਜਨਾਲੇ ਦੇ ਨਵਾਂ ਪਿੰਡ, ਬਿਲਕੁਲ ਫਤਿਹਗੜ੍ਹ ਚੂੜੀਆਂ ਦੀ ਬੁੱਕਲ ਦੇ ਵਿੱਚ ਇਹ ਪਿੰਡ ਹੈ। ਇੱਥੇ ਸੰਤ ਸੇਵਕ ਇੱਕ ਹਸਪੀਟਲ ਹੈ। ਸਾਡੇ ਬਹੁਤ ਪਿਆਰੇ ਡਾਕਟਰ ਰਾਜਵੀਰ ਸਿੰਘ ਤੇ ਇਹਨਾਂ ਦੀ ਪਤਨੀ, ਇਹਨਾਂ ਨੇ ਮਿਹਨਤ ਕਰਕੇ ਆਪਣਾ ਇਹ ਹਸਪਤਾਲ ਜਿਹੜਾ ਬਣਾਇਆ। ਔਰ ਇਹਨਾਂ ਨੂੰ ਪਿਛਲੇ ਕੁਝ ਦਿਨਾਂ ਤੋਂ ਧਮਕੀਆਂ ਆ ਰਹੀਆਂ ਤੇ ਇਹਨਾਂ ਕੋਲੋਂ ਮਤਲਬ ਜਿਹੜਾ ਫਰੌਤੀ ਜਿਹੜੀ ਆ ਉਹ ਮੰਗੀ ਜਾ ਰਹੀ ਹੈ। ਤੇ ਮੈਂ ਕੱਲ ਇਹ ਫੇਸਬੁੱਕ ਤੇ ਪੜ੍ਹਿਆ ਸੀਗਾ, ਮੈਂ ਚੰਡੀਗੜ੍ਹ ਤੋਂ ਆਉਂਦਾ ਸੀ ਤੇ ਮੈਂ ਫੇਸਬੁੱਕ ਤੇ ਇਹਨੂੰ ਦੇਖਿਆ ਤੇ ਮੈਂ ਅੱਜ ਹੀ ਡਾਕਟਰ ਸਾਹਿਬ ਨੂੰ ਕਾਲ ਕਰਕੇ ਕਿਹਾ ਕਿ ਮੈਂ ਤੁਹਾਡੇ ਕੋਲ ਆ ਰਿਹਾ ਔਰ ਮੈਂ ਸਾਰੀ ਗੱਲ ਇਹਨਾਂ ਦੀ ਸੁਣੀ ਹੈ ਔਰ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਘਬਰਾਉਣ ਦੀ ਲੋੜ ਨਹੀਂ, ਸਰਕਾਰ ਇਹਨਾਂ ਦੇ ਨਾਲ ਹੈ। ਸਾਡੀ ਸਰਕਾਰ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਵਾਲੇ ਗੈਂਗਸਟਰ ਜਿਹੜੇ ਧਮਕੀਆਂ ਦਿੰਦੇ ਆ, ਫਰੌਤੀਆਂ ਮੰਗਦੇ ਆ, ਇਹਨਾਂ ਦੇ ਖਿਲਾਫ ਅਸੀਂ ਲੜਾਈ ਲੜੇ। ਇਸੇ ਕਰਕੇ ਮੈਂ ਔਰ ਜਿਹੜੇ ਬੰਦੇ ਫਰੌਤੀਆਂ ਮੰਗਦੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਉਹ ਇਹ ਨਾ ਸਮਝਣ ਕਿ ਡਾਕਟਰ ਰਾਜਵੀਰ ਇਕੱਲਾ ਹੈ।
ਸਰਦਾਰ ਭਗਵੰਤ ਸਿੰਘ ਮਾਨ ਦੀ ਸਾਰੀ ਸਰਕਾਰ ਜਿਹੜੀ ਆ ਇਹਦੇ ਨਾਲ ਹੈ ਔਰ ਹਾਲਾਤਾਂ ਨੂੰ ਮੁੱਖ ਰੱਖ ਕੇ ਪਰਚਾ ਵੀ ਦਰਜ ਕੀਤਾ, ਐਫ ਆਈ ਆਰ ਵੀ ਦਰਜ ਕੀਤੀ ਆ। ਇੱਕ ਗਨਮੈਨ ਦੋ ਦਿਨ ਪਹਿਲਾਂ ਦਾ ਹੀ ਇਹਨਾਂ ਨੂੰ ਦਿੱਤਾ ਸਾਡੇ ਐਸਐਸਪੀ ਰੂਰਲ ਅੰਮ੍ਰਿਤਸਰ ਵਾਲਿਆਂ ਨੇ, ਔਰ ਇੱਕ ਮੈਂ ਉਹਨਾਂ ਨੂੰ ਹੁਣ ਕਿਹਾ ਕਿ ਇੱਕ ਗਨਮੈਨ ਹੋਰ ਦਿਓ ਕਿਉਂਕਿ ਇਹਨਾਂ ਦੇ ਬੱਚਿਆਂ ਨੂੰ ਲੋੜ ਹੈ। ਔਰ ਮੈਂ ਐਸਐਸਪੀ ਨੂੰ ਕਿਹਾ ਕਿ ਯਾਰ ਜੇ ਕੋਈ ਫੋਰਸ ਦੀ ਕਮੀ ਹੈ, ਤੁਹਾਡੇ ਕੋਲ ਬੰਦੇ ਘੱਟ ਹੈ, ਤੇ ਤੁਸੀਂ ਮੇਰੇ ਦੋ ਗਨਮੈਨ ਲੈ ਲਓ ਤੇ ਇੱਥੇ ਦੇ ਦਿਓ, ਕਿਸੇ ਵੀ ਬੰਦੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਣਾ ਚਾਹੀਦਾ। ਸਾਡੇ ਗਨਮੈਨ ਅਸੀਂ ਕੀ ਕਰਦੇ ਹਾਂ? ਅਸੀਂ ਮਤਲਬ ਜੇ ਸਾਡੀ ਜਨਤਾ ਸੁਰੱਖਿਅਤ ਨਹੀਂ, ਜਿਨ੍ਹਾਂ ਨੇ ਸਾਨੂੰ ਐਮਐਲਏ ਐਮਪੀ ਬਣਾਇਆ, ਜੇ ਉਹ ਸੁਰੱਖਿਅਤ ਨਹੀਂ ਤੇ ਅਸੀਂ ਆਪਣੀਆਂ ਸਿਕਿਉਰਟੀਆਂ ਲਈ ਫਿਰੀਏ ਤੇ ਕੀ ਫਾਇਦਾ? ਤੇ ਮੈਂ ਐਸਐਸਪੀ ਨੂੰ ਕਿਹਾ ਕਿ ਜੇ ਲੋੜ ਆ ਤੇ ਮੇਰੇ ਜਿਹੜੇ ਦੋ ਗਨਮੈਨ ਮੁੰਡੇ ਲਾ ਲਓ ਮੇਰੀ ਸਿਕਿਉਰਿਟੀ ਦੇ ਵਿੱਚੋਂ, ਕੋਈ ਚੱਕਰ ਨਹੀਂ। ਔਰ ਮੈਂ ਵੀ ਕਿਹਾ ਕਿ ਜਿੱਥੇ ਉਹਨਾਂ ਨੂੰ ਲੋੜ ਪੈਂਦੀ ਮੇਰੇ ਗਨਮੈਨ ਲਾ ਲਿਆ ਕਰੋ, ਜਿੱਥੇ ਵੀ, ਕੋਈ ਚੱਕਰ ਨਹੀਂ ਹੈ। ਆਪਾਂ ਨੂੰ ਕੋਈ ਬਹੁਤ ਨਹੀਂ ਹੈ ਜੀ। ਜਨਤਾ ਪਹਿਲਾਂ ਸੇਫ ਹੋਣੀ ਚਾਹੀਦੀ ਹੈ, ਲੋਕ ਪਹਿਲਾਂ ਸੇਫ ਹੋਣੇ ਚਾਹੀਦੇ ਆ। ਕਾਰੋਬਾਰੀ ਬੰਦੇ ਆ, ਆਪਣਾ ਹਸਪੀਟਲ ਚਲਾ ਰਹੇ ਆ, ਇਹ ਪਹਿਲਾਂ ਸੇਫ ਹੋਣੀ ਚਾਹੀਦੀ ਹੈ। ਡਾਕਟਰ ਰਾਜਵੀਰ ਦੀ ਪਤਨੀ, ਬੱਚੇ, ਰਾਜਵੀਰ ਸਾਰੇ, ਪਹਿਲਾਂ ਇਹਨਾਂ ਦੀ ਸੇਫਟੀ ਦਾ ਸਵਾਲ ਹੈ, ਸਾਡੀ ਸੇਫਟੀ ਦਾ ਸਵਾਲ ਨਹੀਂ ਹੈ। ਜੇ ਜਨਤਾ ਮਤਲਬ ਸੇਫ ਹੈ, ਇਹ ਠੀਕ ਹੈ। ਇਹ ਗੰਦ ਪਿਆ ਪਿਛਲੇ ਕਾਫੀ ਸਾਲਾਂ ਤੋਂ, ਇਹ ਗੰਦ ਹੁੰਦਿਆਂ ਹੁੰਦਿਆਂ ਸਾਨੂੰ ਹੁਣ ਟਾਈਮ ਲੱਗੂਗਾ, ਪਰ ਅਸੀਂ ਹੋਣ ਦਿਆਂਗੇ ਸਾਰਾ। ਪਿਛਲੇ ਵੀਹ ਸਾਲਾਂ 'ਚ ਪਿਛਲੀਆਂ ਸਰਕਾਰਾਂ ਨੇ ਇਹ ਜਿਹੜੇ ਲਟੇਰੇ, ਗੈਂਗਸਟਰ, ਨਸ਼ੇ ਵਾਲੇ ਲੈਣ ਦੇ, ਇਹਨਾਂ ਨੂੰ ਸਹਿਜ ਸਹਿਜੇ ਸਾਡੀ ਸਰਕਾਰ, ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਬਹੁਤ ਸਖਤ ਆਦੇਸ਼ ਹੈ ਕਿ ਜਿਹੜਾ ਵੀ ਬੰਦਾ ਫਰੌਤੀ ਮੰਗੂਗਾ, ਜਿਹੜਾ ਕਿਸੇ ਨੂੰ ਤੰਗ ਕਰੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਔਰ ਅਸੀਂ ਆਪਣੇ ਕਿਸੇ ਵੀ ਨਾਗਰਿਕ ਦਾ ਪੰਜਾਬ ਦੇ ਵਿੱਚ ਜਿਹੜਾ ਜਾਨੀ ਤੇ ਮਾਲੀ ਨੁਕਸਾਨ ਹੋਣ ਨਹੀਂ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਸੋ ਮੈਂ ਇਸ ਕਰਕੇ ਮਤਲਬ ਜਿਹੜਾ ਆਇਆ, ਮੈਂ ਤੁਹਾਡੇ ਥਰੂ ਜਿਹੜੇ ਬੰਦੇ ਇਹਨਾਂ ਕੋਲ ਫਰੌਤੀ ਮੰਗਦੇ ਉਹਨਾਂ ਨੂੰ ਮੈਂ ਕਹਿੰਦਾ ਕਿ ਭਈ ਸਰਕਾਰ ਡਾਕਟਰ ਰਾਜਵੀਰ ਦੇ ਨਾਲ ਹੈ। ਡਾਕਟਰ ਰਾਜਵੀਰ ਕੱਲਾ ਨਹੀਂ ਹੈ, ਪੂਰੀ ਸਰਕਾਰ ਹੈ। ਸਾਨੂੰ ਜਦੋਂ ਪਤਾ ਲੱਗ ਗਿਆ ਸਖਤ ਕਾਰਵਾਈ ਕਰਾਂਗੇ, ਤੁਸੀਂ ਘਬਰਾਓ ਨਾ। ਅਸੀਂ ਫੋਰਸ ਲਾਈ ਆ, ਬੰਦੇ ਲਾਏ ਆ, ਡੀਐਸਪੀ ਮੇਰੇ ਨਾਲ ਆਇਆ, ਇਹਨਾਂ ਦੀ ਡਿਊਟੀ ਪਹਿਲਾਂ ਹੀ ਆਲਰੇਡੀ ਮੈਨੂੰ ਐਸਐਸਪੀ ਨੇ ਦੱਸਿਆ ਕਿ ਤਿੰਨ ਦਿਨ ਤੋਂ ਅਸੀਂ ਇਸ ਕੇਸ ਤੇ ਕੰਮ ਕਰ ਰਹੇ ਹਾਂ। ਹੋ ਸਕਦਾ ਦੋ ਤਿੰਨ ਦਿਨ ਚ ਪਰਮਾਤਮਾ ਕਿਰਪਾ ਕਰੇ, ਇਹ ਜਿਹੜੇ ਜਿਹੜੇ ਘਟੀਆ ਲੋਕ ਨੇ, ਜਿਹੜੇ ਇਹ ਲਟੇਰੇ ਆ, ਇਹ ਸਾਡੀ ਪੁਲਿਸ ਦੇ ਸਕੰਜੇ 'ਚ ਜਿਹੜਾ ਆ ਜਾਣ। ਇਹ ਮੈਂ ਡਾਕਟਰ ਰਾਜਵੀਰ ਨੂੰ ਕਹਿਣ ਆਇਆ ਸੀ ਕਿ ਤੂੰ ਘਬਰਾਉਣਾ ਨਹੀਂ, ਅਸੀਂ ਸਾਰੇ ਤੇਰੇ ਨਾਲ ਆ। ਇਸ ਕਰਕੇ ਮੈਂ
ਸਰ, ਬਿਕਰਮ ਜੀ ਮਜੀਠੀਆ ਨੇ ਕਿਹਾ ਕਿ ਪੁਲਿਸ ਦੀ ਕਾਰਗੁਜ਼ਾਰੀ ਇਸ ਕੇਸ 'ਚ ਢਿੱਲੀ ਚੱਲ ਰਹੀ ਹੈ।
ਨਹੀਂ ਨਹੀਂ ਕੋਈ ਢਿੱਲੀ ਨਹੀਂ ਚੱਲਦੀ। ਕਿੱਦਾਂ ਢਿੱਲੀ ਚੱਲਦੀ?
ਸਰ, ਇਕੱਤੀ ਤਰੀਕ ਨੂੰ, ਤੀਹ ਨੂੰ ਤੇ ਇਕੱਤੀ ਨੂੰ ਇਹਨਾਂ ਨੇ ਦੱਸਿਆ, ਪਹਿਲੀ ਤਰੀਕ ਨੂੰ ਐਫ ਆਈ ਆਰ ਦਰਜ ਹੋ ਗਈ, ਇੱਕ ਮੁੰਡਾ ਗਨਮੈਨ ਦਿੱਤਾ। ਆਪਾਂ ਸਿਵਲ ਦੇ ਵਿੱਚ ਤੇ ਉੱਦਾਂ ਜਿਹੜੀ ਪੂਰੀ ਫੋਰਸ ਲਾਈ ਆ, ਸਾਡੀਆਂ ਟੀਮਾਂ ਲੱਗੀਆਂ ਇਸ ਇਲਾਕੇ 'ਚ। ਪੁਲਿਸ ਨੇ ਬਿਲਕੁਲ ਆਪਣੀ ਕਾਰਵਾਈ ਜਿਹੜੀ ਬਣਦੀ ਸੀਗੀ ਉਹ ਕੀਤੀ ਹੈ, ਅੱਗੇ ਵੀ ਕਰੂਗੀ। ਜੋ ਸਾਡੀ ਡਿਊਟੀ ਹੈ ਉਹਨੂੰ ਕਰਾਂਗੇ ਤਨਦੇਹੀ ਦੇ ਨਾਲ।
ਮੰਤਰੀ ਸਾਹਿਬ, ਲੱਗਦਾ ਕਿ ਇਸ ਤੇ ਸਿਆਸਤ ਹੋਈ ਹੈ, ਕਿਉਂਕਿ ਜਿਹੜੇ ਗਲਤ ਅਨਸਰ ਨੇ ਅਜੇ ਤੱਕ ਪੈਦਾ ਨਹੀਂ ਹੋਏ?
ਸਰ, ਇਹ ਤਾਂ ਦੇਖੋ ਪੰਜਾਬ ਦੀ ਮਾੜੀ ਕਿਸਮਤ ਹੈ ਕਿ ਪਿਛਲੀਆਂ ਸਰਕਾਰਾਂ 'ਚ ਇਹਨਾਂ ਬੰਦਿਆਂ ਨੇ ਇਹੋ ਜਿਹਾ ਮਾਹੌਲ ਬਣਾਤਾ ਕਿ ਪੰਜਾਬ ਦਾ ਸੱਤਿਆਨਾਸ਼ ਕਰਤਾ। ਉਹਨੂੰ ਹੁਣ ਠੀਕ ਕਰਦਿਆਂ ਸਾਨੂੰ ਟਾਈਮ ਲੱਗੂਗਾ, ਪਰ ਅਸੀਂ ਠੀਕ ਕਰ ਦਾਂਗੇ। ਜਿੱਦਾਂ ਅਸੀਂ ਮਤਲਬ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ, ਇਦਾਂ ਹੀ ਅਸੀਂ ਗੈਂਗਸਟਰਾਂ ਤੇ ਇਹਨਾਂ ਲਟੇਰਿਆਂ ਨੂੰ ਕਹਿਣਾ ਚਾਹੁੰਦੇ ਹਾਂ, ਬਈ ਪੰਜਾਬ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਸੀਂ ਤੁਹਾਨੂੰ ਕੋਈ ਇਦਾਂ ਦਾ ਕੰਮ ਨਹੀਂ ਕਰਨ ਦਿਆਂਗੇ। ਜੇ ਇਦਾਂ ਦਾ ਕੰਮ ਕਰੋਗੇ ਤੇ ਸਰਕਾਰ ਸਖਤ ਕਾਨੂੰਨੀ ਕਾਰਵਾਈ ਕਰੂਗੀ। ਤੁਸੀਂ ਤੁਹਾਡੇ ਸਾਹਮਣੇ ਆ ਕੇਸ ਵੀ ਕਰਾਂਗੇ ਦੋ ਚਾਰ ਦਿਨ ਚ, ਸਮਝਦੇ ਕਿ ਗੱਲ? ਹਾਂ, ਇਹ ਕਹਿਣ ਆਇਆ ਸੀ ਮੈਂ। ਹਾਂ, ਤੁਹਾਡੇ ਬਹੁਤ ਧੰਨਵਾਦ।